ਤੇਰਾ ਨਾਮ ਬਖਾਨਾ, ਦਿਨ ਰੈਣ ਤੇਰਾ ਨਾਮ ਬਖਾਨਾ, ਦਿਨ ਰੈਣ ਤੇਰਾ ਨਾਮ ਬਖਾਨਾ। ਪ੍ਰਾਣੀ ਤੂੰ ਆਇਆ, ਤੂੰ ਆਇਆ ਲਾਹਾ ਲੈਣ, ਤੂੰ ਆਇਆ ਲਾਹਾ ਲੈਣ। ਪ੍ਰਾਣੀ ਤੂੰ ਆਇਆ, ਤੂੰ ਆਇਆ ਲਾਹਾ ਲੈਣ, ਤੂੰ ਆਇਆ ਲਾਹਾ ਲੈਣ। ਲੱਗਾ ਕਿਤ ਕੁ ਫਕੜੇ, ਲੱਗਾ ਕਿਤ ਕੁ ਫਕੜੇ, ਸਭ ਮੁੱਕਦੀ।
ਦੇਖੋ, ਅੱਜ ਅਸੀਂ ਲੱਖਾਂ ਨਾਨਕ ਨਾਮ ਲੇਵਾ ਸੰਗਤਾਂ ਦੇ ਦੇ ਰੂਪ ਦੇ ਵਿੱਚ, ਗੁਰੂ ਸਾਹਿਬ ਦੇ ਬੱਚਿਆਂ ਦੇ ਰੂਪ ਦੇ ਵਿੱਚ ਅੱਜ ਇੱਥੇ ਸ਼ਹਾਦਤ ਦੀ ਇਸ ਪਵਿੱਤਰ ਧਰਤੀ ਦੇ ਉੱਪਰ ਪਹੁੰਚੇ ਹਾਂ, ਜਿਸ ਦੀ ਉਦਾਹਰਣ ਸਾਰੀ ਦੁਨੀਆ ਦੇ ਵਿੱਚ ਉਦਾਹਰਣ ਇਹੋ ਜਿਹੀ ਉਦਾਹਰਣ ਨਹੀਂ ਮਿਲਦੀ ਹੈਗੀ, ਜਦ ਗੁਰੂ ਸਾਹਿਬ ਦੇ ਜਿਗਰ ਦੇ ਟੁਕੜੇ ਛੋਟੇ ਛੋਟੇ ਬੱਚਿਆਂ ਨੂੰ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਨੂੰ ਔਰ ਸਾਹਿਬਜ਼ਾਦਾ ਫਤਿਹ ਸਿੰਘ ਜੀ ਨੂੰ ਛੋਟੀਆਂ ਉਮਰਾਂ ਦੇ ਵਿੱਚ, ਨੌਂ ਤੇ ਛੇ ਸਾਲ ਦੀ ਉਮਰ ਦੇ ਵਿੱਚ ਮਾਤਾ ਗੁਜਰ ਕੌਰ ਜੀ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ ਸੀਗਾ। ਮੈਂ ਸਮਝਦਾ ਕਿ ਇਹ ਇਹੋ ਜਿਹੀ ਉਦਾਹਰਣ ਪੂਰੀ ਦੁਨੀਆ ਦੇ ਵਿੱਚ ਨਹੀਂ ਮਿਲਦੀ ਹੈਗੀ। ਅੱਜ ਇਸ ਪਵਿੱਤਰ ਪਾਵਨ ਮੁਕੱਦਸ ਧਰਤੀ ਨੂੰ ਅਸੀਂ ਸਾਰੇ ਆਪਣੇ ਸਾਥੀਆਂ ਦੇ ਨਾਲ ਨਤਮਸਤਕ ਹੋਣ ਦੇ ਲਈ ਆਏ ਹਾਂ, ਸਜਦਾ ਕਰਨ ਦੇ ਲਈ ਆਏ ਹਾਂ। ਸਾਰੀ ਕਾਇਨਾਤ ਦੀ ਦੀ ਚੜ੍ਹਦੀ ਕਲਾ ਮੰਗੀ ਹੈ, ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਚੜ੍ਹਦੀ ਕਲਾ ਮੰਗੀ ਹੈ ਔਰ ਸਰਬੱਤ ਦੇ ਭਲੇ ਦੀ ਅਰਦਾਸ ਹੈ ਜਿਹੜੀ ਉਹ ਕੀਤੀ ਹੈ। ਪ੍ਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਆਪਾਂ ਸਭ ਨੂੰ, ਸਮੁੱਚੇ ਪੰਜਾਬੀਆਂ ਨੂੰ ਇੰਨੇ ਬਲ, ਇੰਨੇ ਤਾਕਤ, ਇੰਨੇ ਸਮੱਤ ਬਖਸ਼ਣ ਕਿ ਆਪਾਂ ਸਾਰੇ ਸਮਾਜ ਨੂੰ ਮੁੜ ਦੁਬਾਰਾ ਖੁਸ਼ਹਾਲ ਪੰਜਾਬ ਬਣਾ ਬਣਾ ਸਕੀਏ। ਇਹ ਅਰਦਾਸਾਂ ਕਰਨ ਦੇ ਲਈ ਅੱਜ ਪਹੁੰਚੇ ਹਾਂ ਇੱਥੇ। ਔਰ ਮੈਂ ਸਮਝਦਾ ਕਿ ਜਦੋਂ ਅ, ਭਾਈ ਜੀ ਵੀ ਅਰਦਾਸ ਕਰ ਰਹੇ ਸੀਗੇ ਤੇ ਜਿਸ ਤਰੀਕੇ ਦੇ ਨਾਲ ਜਦੋਂ ਵਰਣਨ ਕਰ ਰਹੇ ਸੀਗੇ ਜਾਂ ਜਦੋਂ ਵੈਸੇ ਵੀ ਆਪਾਂ ਸੋਚਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਮਹਾਨ ਸਾਹਿਬਜ਼ਾਦਿਆਂ ਨੂੰ ਅ, ਨੂੰ ਦੀ ਸ਼ਹਾਦਤ ਕੀਤੀ ਗਈ, ਉਹ ਜਦੋਂ ਸੁਣਦੇ ਹਾਂ ਤੇ ਅੰਦਰ ਤੱਕ ਅੱਜ ਵੀ ਸਦੀਆਂ ਬਾਅਦ ਵੀ ਰੂਹ ਕੰਬ ਜਾਂਦੀ ਹੈ। ਸੋ ਮੈਂ ਸਮਝਦਾ ਕਿ ਇਹੋ ਜਿਹੀ ਪਵਿੱਤਰ ਧਰਤੀ ਨੂੰ ਤਾਂ ਅ, ਸਾਰੀ ਦੁਨੀਆ ਚੋਂ ਆ ਕੇ ਲਤ- ਨਸ- ਨਤਮਸਤਕ ਲੋਕ ਹੁੰਦੇ ਨੇ ਤੇ ਉਹੀ ਨਤਮਸਤਕ ਹੋਣ ਸਜਦਾ ਕਰਨ ਦੇ ਲਈ ਅਸੀਂ ਆਏ ਹਾਂ।